ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਗੋਲ pillow cover ਬਣਾ ਕੇ ਦਿਖਾਉਂਦੇ ਹਾਂ ਜੀ। ਜਿਵੇਂ ਕਿ ਆਪਣੇ ਘਰੇ ਗੋਲ ਸਿਰਹਾਣੇ ਹੁੰਦੇ ਆ, ਆਪਾਂ ਉਹਦਾ ਕਵਰ ਬਣਾ ਰਹੇ ਹਾਂ। ਕਵਰ ਵੀ ਦੇਖੋ ਆਪਾਂ ਛੋਟੇ ਜਿਹੇ ਕੱਪੜੇ ਤੋਂ ਬਣਾਵਾਂਗੇ ਤੇ ਆਪਾਂ ਨਾਲ ਇਹਦੇ ਆਹ ਜੋੜਾਂਗੇ ਦੇਖੋ ਵਾਈਟ ਕਲਰ ਦਾ, ਕਿਉਂਕਿ ਇਹ ਮਹਿਰੂਨ ਕਲਰ ਹੈ, ਆਪਾਂ ਇਹਦੇ ਨਾਲ ਨਾ ਮਿਲਦਾ ਜੁਲਦਾ ਵਾਈਟ ਕਲਰ ਬਹੁਤ ਜੱਚ ਰਿਹਾ ਸੀ। ਆਪਾਂ ਇਹ ਵਾਲਾ ਇਹਦੇ ਨਾਲ ਜੋੜਾਂਗੇ, ਸਾਈਡਾਂ ਤੇ ਪੱਟੀਆਂ ਬਣਾਵਾਂਗੇ ਤੇ ਨਾਲੇ ਦੇਖੋ ਆਪਾਂ ਇਹਦੇ ਤੇ ਡਿਜ਼ਾਈਨਿੰਗ ਕਰਾਂਗੇ। ਸਿੰਪਲ ਜਿਹੇ ਕੱਪੜੇ ਤੋਂ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਕਰਕੇ ਇੱਕ pillow cover ਬਣਾਵਾਂਗੇ, ਉਹ ਵੀ ਗੋਲ। ਆਪਾਂ ਦੇਖੋ ਜੀ ਇਹ ਕੱਪੜਾ ਥੋੜ੍ਹਾ ਵੈਸੇ ਵੀ ਘੱਟ ਸੀਗਾ, ਇਸ ਕਰਕੇ ਨਾ ਮੈਂ ਸਾਈਡਾਂ ਤੇ ਜੋੜ ਪਾਇਆ। ਨਾਲੇ ਤਾਂ ਦੇਖੋ ਜੋੜ ਪੈ ਕੇ ਆਪਣੇ ਸਿਰਹਾਣੇ ਦਾ ਕਵਰ ਸੀ ਜਿਹੜੀ ਉਹਦੀ ਲੈਂਥ ਪੂਰੀ ਹੋ ਗਈ ਤੇ ਨਾਲੇ ਆਪਾਂ ਇਹਦੇ ਉੱਤੇ ਡਿਜ਼ਾਈਨਿੰਗ ਹੋ ਜੂਗੀ। ਦੇਖੋ ਪਤਾ ਨਹੀਂ ਲੱਗਣਾ ਕਿ ਆਪਾਂ ਜੋੜ ਕਿਉਂ ਪਾਇਆ ਸੀਗਾ। ਤੇ ਡਿਜ਼ਾਈਨਿੰਗ ਦੇਖੋ ਇਸ ਹਿਸਾਬ ਨਾਲ ਆਪਾਂ ਕਰਾਂਗੇ, ਜਿੱਥੇ ਜੋੜ ਪਾਇਆ ਉੱਥੇ ਲਾਵਾਂਗੇ ਜੀ ਆਪਾਂ ਲੈਸ। ਲੈਸ ਆਪਣੇ ਦੇਖੋ ਬਚੀਆਂ ਖੁਚੀਆਂ ਟੋਟੇ ਜੇ ਆਮ ਹੀ ਆਪਣੇ ਘਰਾਂ ਦੇ ਵਿੱਚ ਪਏ ਹੁੰਦੇ ਨੇ, ਤੇ ਜਿਵੇਂ ਮਹਿਰੂਨ ਕਲਰ ਸੀ ਦੇਖੋ ਆਪਾਂ ਜੋੜ ਤੇ ਮਹਿਰੂਨ ਕਲਰ ਦੇ ਇਸ ਤਰ੍ਹਾਂ ਹੀ ਲੈਸ ਲਾਵਾਂਗੇ। ਇੱਕ ਆਪਾਂ ਇਹਦੇ ਵਿੱਚ ਸੈਂਟਰ 'ਚ ਡਿਜ਼ਾਈਨ ਬਣਾਵਾਂਗੇ ਜੀ। ਦੇਖੋ ਜੋੜ ਆਪਾਂ ਪਾ ਲਏ ਦੋਨੇ ਪੀਸਾਂ 'ਚ, ਬੈਕ ਵਾਲੇ 'ਚ ਵੀ ਪਾ ਲਿਆ ਤੇ ਫਰੰਟ ਵਾਲੇ 'ਤੇ ਵੀ ਪਾ ਲਿਆ। ਦੇਖੋ ਉੱਪਰ ਨੀਚੇ ਜਿਹੜੇ ਦੋ ਪੀਸ ਸੀਗੇ ਦੋਨਾਂ 'ਤੇ ਆਪਾਂ ਲੈਸਾਂ ਲਾ ਲਈਆਂ। ਤੇ ਹੁਣ ਆਪਾਂ ਇਹਦਾ ਸੈਂਟਰ ਕੱਢਣਾ ਤੇ ਸੈਂਟਰ ਦੇ ਵਿੱਚ ਬਣਾਵਾਂਗੇ ਜੀ ਆਪਾਂ ਡਿਜ਼ਾਈਨ। ਦੇਖੋ ਹੁਣ ਵੈਸੇ ਜਿਵੇਂ ਆਪਣੇ ਚੱਦਰਾਂ ਦੇ ਨਾਲ ਸਿਰਹਾਣੇ ਤਕਰੀਬਨ ਆਉਂਦੀ ਨੇ, ਵੈਸੇ ਜਿਹੜੇ ਗੋਲ ਕਵਰ ਹੁੰਦੇ ਆ ਨਾ, ਪਿੱਲੋ ਗੋਲ ਹੁੰਦੇ ਆ, ਉਹਨਾਂ ਦੇ ਨਾ ਕਵਰ ਬਹੁਤ ਘੱਟ ਮਿਲਦੇ ਆ। ਵੈਸੇ ਵੀ ਆਪਾਂ ਘਰੇ ਦੇਖੋ ਜੇ ਚਾਹੀਏ ਬਣਾਉਣਾ ਹੋਵੇ ਤਾਂ ਆਪਾਂ ਇਸ ਤਰ੍ਹਾਂ ਹੀ ਬਣਾ ਸਕਦੇ ਹਾਂ ਤੇ ਵਧੀਆ ਇਹਦਾ ਡਿਜ਼ਾਈਨ ਵੀ ਬਣੂਗਾ ਤੇ ਰੱਖਿਆ ਹੋਇਆ ਵੀ ਸੋਹਣਾ ਲੱਗੂਗਾ। ਆਪਾਂ ਧਰ ਕੇ ਵੀ ਦਿਖਾਵਾਂਗੇ ਕਵਰ, ਉਹਦੇ ਉੱਤੇ ਸਿਰਹਾਣੇ ਦੇ ਉੱਤੇ ਚੜ੍ਹਾ ਕੇ ਵੀ ਦਿਖਾਵਾਂਗੇ। ਦੇਖੋ ਵਿਚਾਲੇ ਸੈਂਟਰ ਦੇ ਵਿੱਚ ਇਸੇ ਕਲਰ ਦਾ ਜਿਹੜਾ ਆਪਾਂ ਵਾਈਟ ਕਲਰ ਨਾਲ ਜੋੜਿਆ, ਇਹੀ ਕੱਪੜਾ ਆਪਾਂ ਇੱਕ ਦੇਖੋ ਛੋਟਾ ਜਿਹਾ ਪੀਸ ਹੋਰ ਲੈਤਾ। ਦੇਖੋ ਇਹ ਸਾਰਾ 7 ਕੁ ਇੰਚ ਇਹਦਾ ਚੌੜਾ ਸੀ ਤੇ 7 ਕੁ ਇੰਚ ਲੰਬਾ ਸੀ। ਇਸ ਹਿਸਾਬ ਨਾਲ ਆਪਾਂ ਇਹ ਪੀਸ ਲੈਤਾ ਜੀ ਚੌਰਸ। ਪਹਿਲਾਂ ਆਪਾਂ ਚੌਰਸ ਪੀਸ ਦੇ ਉੱਤੇ ਦੇਖੋ ਮਹਿਰੂਨ ਕਲਰ ਦਾ ਪੀਸ ਜੜ ਲਿਆ, ਉਹਦੇ ਉੱਤੇ ਆਪਾਂ ਫਿਰ ਲੈਸਾਂ ਲਾਵਾਂਗੇ ਬਾਅਦ ਵਿੱਚ। ਤੇ ਹੁਣ ਆਪਾਂ ਦੇਖੋ ਕਰੀਮ ਜਿਹੜਾ ਪੀਸ ਸੀ ਇਹ ਆਪਾਂ ਮਹਿਰੂਨ ਕਲਰ ਦੇ ਨਾਲ ਸੈਂਟਰ ਦੇ ਵਿੱਚ ਆਪਾਂ ਨਿਸ਼ਾਨ ਲਾਇਆ ਜਿੱਥੇ ਉੱਥੇ ਧਰ ਲੈਣਾ। ਤੇ ਵੈਸੇ ਵੀ ਆਪਾਂ ਦੇਖੋ ਦੇਖ ਲੈਣਾ ਥੋੜ੍ਹਾ ਜਿਹਾ, ਜਿਵੇਂ ਚਾਰੋਂ ਸਾਈਡਾਂ ਨੇ ਇਹਦੀਆਂ ਵੀ ਇੱਕੋ ਜਿੱਕਾ ਜਿਹਾ ਇਹ ਆਉਣਾ ਚਾਹੀਦਾ ਸਾਰੀਆਂ ਸਾਈਡਾਂ 'ਤੇ ਨਾ, ਵਿਚਾਲਾ ਜਿਹਾ ਹੋਣਾ ਚਾਹੀਦਾ ਇਹਦਾ। ਉਸ ਤੋਂ ਬਾਅਦ ਦੇਖੋ ਜੀ ਚਿੱਟੇ ਕੱਪੜੇ ਨੂੰ ਆਪਾਂ ਮੋੜ ਕੇ ਸੀਨ ਲਾਵਾਂਗੇ ਮਸ਼ੀਨ 'ਤੇ। ਆਪਾਂ ਤੁਹਾਨੂੰ ਮਸ਼ੀਨ 'ਤੇ ਸੀਨ ਲਾਉਣੀ ਦੱਸਦੇ ਹਾਂ ਤੇ ਨਾਲ ਹੀ ਆਪਾਂ ਨਾ ਤੁਹਾਨੂੰ ਲੈਸਾਂ ਲਾਉਣੀਆਂ ਦੱਸਾਂਗੇ ਕਿ ਕਿਵੇਂ ਆਪਾਂ ਇਹਦਾ ਡਿਜ਼ਾਈਨ ਕਰਾਂਗੇ। ਉਵੇਂ ਦੇਖੋ ਆਪਾਂ ਪੇਂਟ ਵਗੈਰਾ ਵੀ ਇਹਦੇ ਉੱਤੇ ਕਰ ਲੈਂਦੇ ਆਂਗੇ ਸਿਰਹਾਣਿਆਂ 'ਤੇ, ਤੇ ਕਢਾਈ ਦੇ ਫੁੱਲ ਜਿਵੇਂ ਪਹਿਲਾਂ ਨਾ ਜਿਹੜੀਆਂ ਹੁੰਦੀਆਂ ਸੀ ਲੇਡੀਜ਼ ਬਹੁਤ ਨਾ, ਉਹ ਕਢਾਈ ਦੇ ਫੁੱਲ ਕਰਾ ਕਰਾ ਕੇ ਸਿਰਹਾਣਿਆਂ 'ਤੇ ਦੇਖੋ ਫੇਰ ਸਿਰਹਾਣਿਆਂ ਚਾਦਰਾਂ ਦੇ ਨਾਲ ਬਣਾਉਂਦੀਆਂ ਹੁੰਦੀਆਂ ਸੀ। ਹੁਣ ਜਿਵੇਂ ਚਾਦਰਾਂ ਦੇ ਨਾਲ ਸਿਰਹਾਣੇ ਵੈਸੇ ਹੀ ਆਉਂਦੇ ਨੇ, ਉਦੋਂ ਆਉਂਦੇ ਨਹੀਂ ਹੁੰਦੇ ਸੀ, ਇਕੱਲੀਆਂ ਚਾਦਰਾਂ ਹੀ ਹੁੰਦੀਆਂ ਸੀ ਤੇ ਫਿਰ ਵਾਈਟ ਕਲਰ ਦੇ ਸਿਰਹਾਣੇ ਲੈ ਕੇ ਜਾਂ ਫਿਰ ਪੇਂਟ ਕਰਨੇ ਜਾਂ ਫਿਰ ਦੇਖੋ ਕਢਾਈ ਵਾਲੇ ਤੋਂ ਕਢਾਈ ਕਰਾਉਣੀ। ਵੈਸੇ ਆਪਾਂ ਸਿੰਪਲ ਜਿਹੇ ਕੱਪੜੇ ਤੋਂ ਦੇਖੋ ਐਂ ਡਿਜ਼ਾਈਨਿੰਗ ਕਰਕੇ ਆਪਾਂ ਘਰ ਵਿੱਚ ਐਂ pillow cover ਤਿਆਰ ਕਰ ਸਕਦੇ ਹਾਂ ਜੀ। ਆਪਾਂ ਕੁਸ਼ਨ ਕਵਰ ਵੀ ਦੇਖੋ ਇਸ ਤਰ੍ਹਾਂ ਹੀ ਬਣਾ ਸਕਦੇ ਹਾਂ। ਜਿਵੇਂ ਸੈਂਟਰ ਦੇ ਵਿੱਚ ਆਪਾਂ ਕੁਸ਼ਨ ਕਵਰ ਹੈ ਦੇਖੋ, ਉਹਨੂੰ ਮਿਣ ਲੈਣਾ, ਕਿੰਨਾ ਵੀ ਹੋਵੇ, ਉਸ ਹਿਸਾਬ ਨਾਲ ਸੈਂਟਰ ਦੇ ਵਿੱਚ ਆਪਾਂ ਐਂ ਡਿਜ਼ਾਈਨ ਕਰ ਲਾਂਗੇ। ਘਰ ਵਿੱਚ ਛੋਟੇ ਛੋਟੇ ਕੱਪੜਿਆਂ ਤੋਂ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰਕੇ ਫਰੀ ਦੇ ਵਿੱਚ ਦੇਖੋ ਆਪਾਂ ਜਿਹੜੇ ਹੈਗੇ ਆ pillow cover ਇਸ ਤਰ੍ਹਾਂ ਹੀ ਬਣਾ ਸਕਦੇ ਹਾਂ। ਆਪਾਂ ਦੇਖੋ ਪਹਿਲਾਂ ਇਹਦੇ ਉੱਤੇ ਐਂ ਸੀਨ ਲਾ ਲਈ, ਸੀਨ ਲਾਉਣ ਤੋਂ ਬਾਅਦ ਤੇ ਉੱਤੇ ਆਪਾਂ ਇਹਦੇ ਲੈਸ ਲਾਵਾਂਗੇ। ਬਹੁਤ ਸੋਹਣਾ ਦੇਖੋ ਜੀ ਇਹ ਸਿਰਹਾਣਾ ਜਿਹੜਾ ਹੈਗਾ ਬਹੁਤ ਸੋਹਣਾ ਬਣੂਗਾ। ਪਹਿਲਾਂ ਮੈਂ ਸਿਰਹਾਣਿਆਂ ਦੇ ਨਾ ਇਸ ਤਰ੍ਹਾਂ ਹੀ ਕਢਾਈਆਂ ਵਾਲੇ ਜਦੋਂ ਮੈਂ ਸੂਟ ਸੀਂਦੀ ਸੀ ਨਾ, ਜਿਹੜੇ ਉਹਦੇ ਵਿੱਚੋਂ ਸਾਈਡਾਂ 'ਤੇ ਘੇਰਾ ਕਈਆਂ ਦਾ ਘੱਟ ਹੁੰਦਾ ਸੀ, ਸਾਈਡ 'ਤੇ ਕਢਾਈ ਦੇ ਫੁੱਲ ਬਚ ਜਾਂਦੇ ਹੁੰਦੇ ਸੀ ਨਾ, ਮੈਂ ਉਹ ਫੁੱਲ ਇਹ ਸਿਰਹਾਣਿਆਂ ਦੇ ਵਿੱਚ ਲਾ ਲਾ ਕੇ ਸਿਰਹਾਣੇ ਤਿਆਰ ਕਰਦੀ ਹੁੰਦੀ ਸੀ। ਬਹੁਤ ਸੋਹਣੇ ਸਿਰਹਾਣੇ ਬਣਦੇ ਹੁੰਦੇ ਸੀਗੇ, ਪਤਾ ਨਹੀਂ ਸੀ ਲੱਗਦਾ ਕਿ ਇਹ ਸਿਰਹਾਣਿਆਂ ਦੇ ਜਿਹੜੇ ਆਪਾਂ ਫੁੱਲ ਹੈ, ਆਪਾਂ ਇਹ ਇਸ ਤਰ੍ਹਾਂ ਸੂਟਾਂ ਦੇ ਵਿੱਚੋਂ ਕੱਢ ਕੇ ਲਾਏ ਹੈ ਜਾਂ ਫਿਰ ਆਪਾਂ ਕਢਾਈ ਕਰਾਈ ਹੈ। ਇੰਨਾ ਸੋਹਣਾ ਹੀ ਬਣਦਾ ਹੁੰਦਾ ਸੀ। ਆ ਦੇਖੋ ਹੁਣ ਤੁਸੀਂ ਸੈਂਟਰ ਦੇ ਵਿੱਚ ਇਹ ਲਾਉਣ ਤੋਂ ਬਾਅਦ ਕਿੰਨਾ ਸੋਹਣਾ ਬਣ ਗਿਆ। ਤੇ ਹੁਣ ਆਪਾਂ ਜਦੋਂ ਲੈਸ ਲਾਵਾਂਗੇ, ਦੇਖੋ ਲੈਸ ਦੇ ਨਾਲ ਹੋਰ ਵੀ ਜ਼ਿਆਦਾ ਇਹ ਸੋਹਣਾ ਲੱਗਣ ਲੱਗ ਜੂਗਾ। ਲੈਸ ਵੀ ਦੇਖੋ ਜੀ ਇਹ ਮੇਰੇ ਕੋਲ ਨਾ ਬਚੀ ਖੁਚੀ ਪਈ ਸੀਗੀ ਤੇ ਆਪਾਂ ਉਹ ਵਾਲੀ ਇਹਦੇ ਉੱਤੇ ਲਾ ਰਹੇ ਹਾਂ। ਤੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਦੇਖੋ ਜਿੱਥੇ ਮਹਿਰੂਨ ਕਲਰ ਹੈ ਉੱਥੇ ਆਪਾਂ ਵਾਈਟ ਕਲਰ ਦੀ ਲੈਸ ਲਾ ਦਾਂਗੇ, ਜਿੱਥੇ ਵਾਈਟ ਕਲਰ ਹੈ ਉੱਥੇ ਆਪਾਂ ਮਹਿਰੂਨ ਕਲਰ ਦੀ ਲਾ ਦਾਂਗੇ ਲੈਸ। 5 ਮਿੰਟਾਂ ਦੇ ਵਿੱਚ ਦੇਖੋ ਜੀ ਸਿਰਹਾਣੇ ਦਾ ਕਵਰ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋ ਜੂ। ਆਪਾਂ ਜਿਹੜੇ ਚੌਰਸ ਆਪਾਂ ਬਣਾਉਣੇ ਹੁੰਦੇ ਆ ਕਵਰ, ਦੇਖੋ ਆਪਾਂ ਉਹ ਵੀ ਬਣਾ ਸਕਦੇ ਹਾਂ ਤੇ ਆਪਾਂ ਗੋਲ ਜਿਹੜਾ ਪਿੱਲੋ ਹੁੰਦਾ ਆਪਾਂ ਉਹਦਾ ਕਵਰ ਵੀ ਬਣਾ ਸਕਦੇ ਹਾਂ। ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਸੋਹਣਾ ਲੱਗਦਾ ਇਸ ਤਰ੍ਹਾਂ। ਆਪਾਂ ਗੱਦੀਆਂ ਕੁਰਸੀਆਂ 'ਤੇ ਧਰਨੀਆਂ ਹੋਣ ਦੇਖੋ ਉਹਦਾ ਵੀ ਬਣ ਜਾਂਦਾ। ਸੋਫੇ 'ਤੇ ਆਪਣੀਆਂ ਗੱਦੀਆਂ ਹੁੰਦੀਆਂ ਨੇ ਰੱਖੀਆਂ ਹੋਈਆਂ, ਦੇਖੋ ਕੁਸ਼ਨ ਹੁੰਦੇ ਆ, ਉਹਦਾ ਵੀ ਬਣ ਜਾਂਦਾ। ਆਪਾਂ ਗੋਲ ਵੀ ਇਸ ਤਰ੍ਹਾਂ ਬਣਾ ਸਕਦੇ ਹਾਂ। ਕਿਵੇਂ ਵੀ ਦੇਖੋ ਆਪਾਂ ਬਣਾਉਣਾ ਹੋਵੇ ਤੇ ਆਪਾਂ ਇਸ ਤਰ੍ਹਾਂ ਦਾ ਸਿਰਹਾਣਾ ਦੇਖੋ ਕਵਰ ਜਿਹੜਾ ਜੀ ਬਣਾ ਕੇ ਤਿਆਰ ਕਰ ਸਕਦੇ ਹਾਂਗੇ। ਫਰੀ ਦੇ ਵਿੱਚ ਬਣ ਕੇ ਤਿਆਰ ਹੋ ਜੂ। ਕੱਪੜਾ ਵੀ ਆਪਣੇ ਕੋਲੇ ਘਰ ਹੀ ਪਏ ਹੁੰਦੇ ਨੇ ਦੇਖੋ, ਤੇ ਬਚਦੇ ਖੁਚਦੇ ਉੱਧਰ ਉੱਧਰ ਹੀ ਆਪਾਂ ਦੋਨੇ ਕਲਰਾਂ ਦਾ ਕੰਟਰਾਸਟ ਕਰਕੇ ਤੇ ਕਿਵੇਂ ਵੀ ਡਿਜ਼ਾਈਨਿੰਗ ਕਰ ਸਕਦੇ ਹੁੰਦੇ ਹਾਂ ਤੇ ਆਪਾਂ ਨੂੰ ਕੋਈ ਪੈਸਾ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਦੇਖੋ ਹੁਣ ਆਪਾਂ ਲਾਵਾਂਗੇ ਜੀ ਕਰੀਮ ਉੱਤੇ ਮਹਿਰੂਨ ਕਲਰ ਦੀ ਲੈਸ। ਆਪਣੇ ਕੋਲੇ ਸੀਗਾ ਗੋਲ ਸਿਰਹਾਣਾ ਤੇ ਆਪਾਂ ਬਣਾ ਰਹੇ ਹਾਂ ਜੀ ਉਹਦਾ ਕਵਰ ਇਹ। ਜਿਹੜੀਆਂ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
5 ਕੁ ਮਿੰਟ ਦੇਖੋ ਜੀ ਇਹ ਲੱਗਣੇ ਆ, 5 ਕੁ ਮਿੰਟਾਂ ਦੇ ਵਿੱਚ ਹੀ ਜਿਹੜਾ ਸਿਰਹਾਣਾ ਆਪਣਾ ਹੈ ਨਾ, ਇਹ ਬਣ ਕੇ ਤਿਆਰ ਹੋ ਜਾਊਗਾ। ਆਪਾਂ ਦੇਖੋ ਜੀ ਪਹਿਲਾਂ ਵੀ ਸਿਰਹਾਣੇ ਬਣਾਉਣੇ ਸਿਖਾਏ ਹੋਏ ਨੇ। ਪਹਿਲਾਂ ਆਪਾਂ ਨਾ ਸਿਰਹਾਣੇ ਬਣਾਏ ਸੀ ਸਪੰਜ ਵਾਲੇ। ਸਪੰਜ ਪਾ ਕੇ ਸਿਰਹਾਣਿਆਂ ਦੇ ਵਿੱਚ ਦੇਖੋ ਜੀ ਆਪਾਂ ਨਾ ਉਹ ਬਹੁਤ ਸੋਹਣਾ ਉੱਪਰ ਆਪਾਂ ਡਿਜ਼ਾਈਨ ਕੀਤਾ ਸੀਗਾ, ਉਹ ਵੀ ਆਪਾਂ ਆਪਣੀਆਂ ਭੈਣਾਂ ਨੂੰ ਸਿਖਾਏ ਸੀ ਪਹਿਲਾਂ। ਅਤੇ ਜੇ ਤੁਸੀਂ ਦੇਖੋ ਉਹ ਜੀ ਬਣਾਉਣੇ ਹੋਣ ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ, ਉਹ ਵੀ ਆਪਾਂ ਵੀਡੀਓ ਪਾਈ ਹੋਈ ਆ ਉਹਦੀ ਵੀ, ਅਤੇ ਉਹ ਵੀ ਸਿਰਹਾਣੇ ਬਹੁਤ ਸੋਹਣੇ ਬਣੇ ਸੀਗੇ। ਕਈ ਵਾਰ ਕੀ ਹੁੰਦਾ, ਜਿਵੇਂ ਸ਼ਨੀਲ ਦੀਆਂ ਦੇਖੋ ਚਾਦਰਾਂ ਹੁੰਦੀਆਂ, ਕਈ ਵਾਰ ਨਹੀਂ ਵੀ ਸਿਰਹਾਣੇ ਹੁੰਦੇ, ਕਵਰਾਂ ਨਹੀਂ ਆਉਂਦੇ ਹੈਗੇ, ਅਤੇ ਫਿਰ ਨਾ ਆਪਾਂ ਇਸ ਤਰ੍ਹਾਂ ਹੀ ਬਣਾ ਕੇ ਦੇਖੋ ਜੀ ਚੜ੍ਹਾ ਸਕਦੇ ਹੁੰਦੇ ਹਾਂ। ਮੈਂ ਜਿਹੜੇ ਬਣਾਏ ਸੀ ਸਪੰਜ ਵਾਲੇ ਸਿਰਹਾਣੇ, ਦੇਖੋ ਬਹੁਤ ਸੋਹਣੇ ਸਿਰਹਾਣੇ ਬਣੇ ਸੀਗੇ ਉਹ। ਲਓ ਜੀ ਦੇਖੋ ਇਹ ਆਪਾਂ ਵਿਚਾਲੇ ਜਿਹੜਾ ਡਿਜ਼ਾਈਨ ਸੀ ਤਿਆਰ ਕਰ ਲਿਆ। ਅਤੇ ਹੁਣ ਦੇਖੋ ਆਪਾਂ ਦੂਸਰੇ ਪੀਸ ਨੂੰ ਇਹਦੇ ਉੱਤੇ ਧਰ ਕੇ, ਦੂਸਰੇ ਪੀਸ 'ਤੇ ਵੀ ਚਾਹੀਏ ਤਾਂ ਦੇਖੋ ਆਪਾਂ ਇਹ ਡਿਜ਼ਾਈਨ ਕਰ ਸਕਦੇ ਹਾਂ, ਪਰ ਮੈਂ ਇੱਕ ਸਾਈਡ 'ਤੇ ਕੀਤਾ ਜੀ। ਹੁਣ ਆਪਾਂ ਪੁੱਠੇ ਪੀਸ ਦੇਖੋ ਜੀ ਬਾਹਰ ਕਰ ਲਾਂਗੇ, ਸਿੱਧੇ ਪੀਸ ਅੰਦਰ ਕਰਾਂਗੇ ਅਤੇ ਫਿਰ ਆਪਾਂ ਇਹਦੇ ਉੱਤੇ ਸੀਣਾ ਲਾਵਾਂਗੇ। ਦੋ ਸੀਣਾ ਲਾਉਣੀਆਂ ਸਾਈਡਾਂ 'ਤੇ। ਦੇਖੋ ਇੱਥੇ ਆਪਾਂ ਸੀਣਾ ਲਾਉਣੀਆਂ ਨਹੀਂ ਹੈਗੀਆਂ ਇਸ ਤਰ੍ਹਾਂ, ਇੱਥੇ ਆਪਾਂ ਫੋਲਡ ਕਰਕੇ ਡੋਰੀ ਪਾਉਣ ਵਾਸਤੇ ਬਣਾਵਾਂਗੇ ਅਤੇ ਇਸ ਤਰ੍ਹਾਂ ਨਾ ਆਪਾਂ ਇੰਨਾ ਇੰਨਾ ਕੁ ਫੋਲਡ ਕਰਾਂਗੇ। ਦੇਖੋ ਜਦੋਂ ਵੀ ਆਪਾਂ ਸਿਰਹਾਣੇ ਦਾ ਕਵਰ ਬਣਾਉਣਾ ਤਾਂ 1.5 ਕੁ ਇੰਚ ਆਪਾਂ ਫਾਲਤੂ ਹੀ ਰੱਖਣਾ ਜੀ, ਇਸ ਤਰ੍ਹਾਂ ਇਹਦੀ ਲੈਂਥ ਹੈ ਜਿਹੜੀ, ਤਾਂ ਜੋ ਆਪਾਂ ਇਹਨੂੰ ਖੁੱਲ੍ਹਾ ਡੁੱਲ੍ਹਾ ਅੰਦਰ ਫੋਲਡ ਕਰ ਸਕੀਏ, ਡੋਰੀ ਪਾਈਏ ਇਹਦੇ ਵਿੱਚ। ਇਹ ਫੋਲਡ ਕਰਨ ਤੋਂ ਬਾਅਦ ਦੇਖੋ ਜੀ ਥੋੜ੍ਹਾ ਜਿਹਾ ਨਾ ਮੈਨੇ ਜਗ੍ਹਾ ਰੱਖ ਲਈ ਸੀ, ਉੱਥੋਂ ਆਪਾਂ ਸਾਈਡਾਂ ਤੋਂ ਪੱਕਾ ਕਰਤਾ ਸੀ ਤਾਂ ਜੋ ਜਿਹੜੀ ਡੋਰੀ ਆ ਦੇਖੋ ਬਾਹਰ ਨਾ ਨਿਕਲੇ। ਇਸ ਕਰਕੇ ਨਾ ਆਪਾਂ ਅਤੇ ਇਹਦੇ ਵਿੱਚ ਨਾ ਸੂਈ ਦੀ ਮਦਦ ਦੇ ਨਾਲ ਡੋਰੀ ਪਰੋ ਦਾਂਗੇ ਦੋਨੇ ਸਾਈਡਾਂ 'ਤੇ। ਡੋਰੀ ਪਰੋ ਕੇ ਇੱਕ ਸਾਈਡ 'ਤੇ ਦੇਖੋ ਆਪਾਂ ਬੰਦ ਹੀ ਕਰ ਦਾਂਗੇ ਬੇਸ਼ੱਕ, ਦੂਸਰੀ ਸਾਈਡ ਦੇ ਵਿੱਚ ਦੀ ਆਪਾਂ ਸਿਰਹਾਣਾ ਪਾਉਣ ਵਾਸਤੇ ਰੱਖ ਲਈਏ, ਉਹ ਚਾਹੇ ਆਪਾਂ ਕਿਵੇਂ ਵੀ ਕਰੀਏ ਜੀ। ਦੇਖੋ ਆਪਾਂ ਡੋਰੀ ਵੀ ਖੁੱਲ੍ਹੀ ਪਾਈ ਹੈ ਤਾਂ ਜੋ ਸਿਰਹਾਣਾ ਜਿਹੜਾ ਹੈਗਾ ਆਰਾਮ ਨਾਲ ਪੈ ਜੇ। ਜੇ ਡੋਰੀ ਆਪਾਂ ਭੀੜੀ ਪਾਵਾਂਗੇ ਤਾਂ ਫਿਰ ਸਿਰਹਾਣਾ ਨਹੀਂ ਵਿੱਚ ਪੈਂਦਾ, ਕਈ ਵਾਰ ਸਿਰਹਾਣਾ ਥੋੜ੍ਹਾ ਜਿਹਾ ਵੱਡਾ ਹੁੰਦਾ, ਆਪਾਂ ਨਵਾਂ ਭਰਾਇਆ ਹੁੰਦਾ, ਕਈ ਵਾਰ ਫੁੱਲਿਆ ਫੁੱਲਿਆ ਹੁੰਦਾ। ਤਾਂ ਦੇਖੋ ਇਸ ਕਰਕੇ ਨਾ ਡੋਰੀ ਥੋੜ੍ਹੀ ਜਿਹੀ ਵੱਡੀ ਪਾਉਣੀ ਹੈ ਤਾਂ ਜੋ ਚੰਗੀ ਤਰ੍ਹਾਂ ਇਹਨੂੰ ਗੱਠ ਵਗੈਰਾ ਆ ਜੇ। ਲਓ ਜੀ ਆਪਾਂ ਇੱਕ ਗੱਠ ਤਾਂ ਦੇਖੋ ਜਿਹੜਾ ਕਸਣ ਵਾਸਤੇ ਲਾਉਣੇ ਹੁੰਦੇ ਆ ਉਹ ਵਾਲੀ ਲਾ ਦਾਂਗੇ, ਦੋ ਗੱਠਾਂ ਆਪਾਂ ਉੱਪਰ ਲਾ ਦਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਦੋਨੇ ਸਾਈਡਾਂ 'ਤੇ ਡੋਰੀਆਂ ਪਾ ਦਾਂਗੇ।
ਇਹ ਦੇਖੋ ਜੀ, ਆਪਾਂ ਇਹ ਐਂ ਕੱਸਿਆ ਜਾਂਦਾ ਇਹ। ਇਸੇ ਤਰ੍ਹਾਂ ਆਪਾਂ ਇੱਧਰ ਡੋਰੀ ਪਰੋ ਦਿੰਦੇ ਆਂਗੇ ਆਪਾਂ। ਡੋਰੀ ਪਰਾਉਣ ਤੋਂ ਬਾਅਦ ਦੇਖੋ ਜੀ, ਹੁਣ ਆਪਾਂ ਤੁਹਾਨੂੰ ਨਾ pillow cover ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਤੁਹਾਨੂੰ ਚੜ੍ਹਾ ਕੇ ਦਿਖਾਵਾਂਗੇ। ਬਹੁਤ ਸੋਹਣਾ ਇਹ pillow cover ਹੈ ਜਿਹੜਾ ਜੀ ਬਣ ਕੇ ਤਿਆਰ ਹੋ ਗਿਆ। ਪਹਿਲਾਂ ਵੀ ਮੈਂ ਆਪਣੀਆਂ ਭੈਣਾਂ ਨੂੰ ਗੋਲ pillow cover ਬਣਾਉਣਾ ਸਿਖਾਇਆ ਸੀਗਾ। ਲਓ ਜੀ, ਇਹ ਆਪਣਾ ਬਣ ਕੇ ਤਿਆਰ ਹੋ ਗਿਆ ਜੀ pillow cover. ਹੁਣ ਆਪਾਂ ਚੜ੍ਹਾ ਕੇ ਦਿਖਾਉਂਦੇ ਹਾਂ। ਦੇਖੋ ਤੁਸੀਂ, ਪਿਆ ਕਿੰਨਾ ਸੋਹਣਾ ਵਧੀਆ ਲੱਗਦਾ ਹੈ।